ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਕੋਠੇ ਥੇ ਵਾਲੇ, ਇਹ ਕੋਠੇ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦੇ ਆ। ਕੋਟਕਪੂਰੇ ਤੋਂ ਜਦੋਂ ਆਪਾਂ ਬਾਘੇ ਪੁਰਾਣੇ ਨੂੰ ਜਾਂਦੇ ਆ, ਪੰਜ ਗਰਾਈ ਕਲਾਂ ਤੋਂ ਪਹਿਲਾਂ ਇਹ ਘਰ ਆਉਂਦੇ ਆ, ਇਹ ਕੋਠੇ ਆਉਂਦੇ ਆ। ਨਿਸ਼ਾਨੀ ਦੋਸਤੋ, ਇਸ ਰੋਡ ਤੇ ਜਿਹੜੇ ਭਰਾ ਲੰਘਦੇ ਹੋਣਗੇ ਉਹਨਾਂ ਦੇ ਧਿਆਨ 'ਚ ਹੋਊਗਾ ਵੀ ਸੇਵੀਆਂ ਸੜਕ ਦੀ ਦੋਨੇ ਸਾਈਡ ਦੇ ਉੱਤੇ ਵਿਕਦੀਆਂ ਤੇ ਇੱਥੇ ਹੀ ਇਹ ਕੋਠੇ ਆ, ਇਹ ਘਰ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਜੀ ਖੇਤੀਬਾੜੀ ਕਰਦੇ ਆ ਤੇ ਨਾਲ ਇਹਨਾਂ ਦੇ ਕੋਲ ਘਰੇ ਦੁੱਧ ਵਾਸਤੇ ਕੁਛ ਨਗ ਰੱਖੇ ਹੋਏ ਆ, ਜਿਹਦੇ 'ਚ ਅੱਜ ਇਹਨਾਂ ਨੇ ਇੱਕ ਗਾਂ ਵਿਕਾਊ ਕੀਤੀ ਹੈ। ਇਹ ਗਾਂ ਦੋਸਤੋ ਰੰਗ ਰੂਪ ਵੱਲੋਂ ਜੇ ਤੁਸੀਂ ਦੇਖੋਗੇ ਤਾਂ ਤੁਹਾਨੂੰ HF ਲੱਗੂਗੀ, ਪਰ ਜਦੋਂ ਇਹਦੇ ਕੁਛ ਆਰ ਦੇਖਾਂਗੇ, ਇਹਦੇ ਸਿਰ ਵੱਲ ਦੇਖਾਂਗੇ, ਇਹਦੇ ਕੰਨਾਂ ਵੱਲ ਦੇਖਾਂਗੇ ਤਾਂ ਤੁਹਾਨੂੰ ਇਹ ਗਿਰ ਨਜ਼ਰ ਆਊਗੀ। ਸੋ ਗਿਰ ਤੇ HF ਨਸਲ ਦਾ ਸੁਮੇਲ ਇਹ ਕ੍ਰਾਸ ਬਰੀਡ ਗਾਂ ਬਾਈ ਨੇ ਵਿਕਾਊ ਕੀਤੀ ਹੈ। ਆਪਾਂ ਡਿਟੇਲ 'ਚ ਇਹਦੇ ਬਾਰੇ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਕਰਨ ਦਾ ਹੱਕ ਹੈ ਤੇ ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਵੀਰੇ। ਨਾਮ ਆਪਣਾ ਦੱਸ ਦਿਓ।
ਮੇਰਾ ਨਾਮ ਡਾਕਟਰ MP ਦੇ ਨਾਂ ਤੇ ਜੀ ਏਰੀਏ ਦੇ ਵਿੱਚ।
ਠੀਕ ਹੈ।
ਤੇ ਇਹ ਗਾਂ ਅਸੀਂ ਆਪ ਹੀ ਕ੍ਰਾਸ ਕੀਤੀ ਹੈ HF ਤੋਂ, ਗੋਬਿੰਦਾ ਨੂਰ ਮਹਿਲ ਦਾ ਟੀਕਾ ਲਾ ਕੇ।
ਅੱਛਾ।
ਤੇ ਪਹਿਲੇ ਸੂਏ ਦਾ 32 ਕਿਲੋ ਦੁੱਧ ਚੋਇਆ ਜੀ, ਹੁਣ ਦੂਜਾ ਸੂਆ ਚੋਂਦੀ ਹੈ।
ਠੀਕ ਹੈ।
ਤੇ ਗਰਮੀ ਗੁਰਮੀ ਕੋਈ ਨਹੀਂ ਮੰਨਦੀ, ਭਲਾ ਧੁੱਪੇ ਬੰਨ੍ਹ ਉੱਥੇ ਵੀ ਗਾਲਾ ਕਰੀ ਜਾਊਗੀ ਜੀ।
ਅੱਛਾ, ਇਹ ਕ੍ਰਾਸ ਕਰਨ ਪਿੱਛੇ ਕੀ ਮਕਸਦ ਸੀ HF ਦੇ?
ਇਹ ਗਰਮੀ ਦਾ ਮਕਸਦ ਹੀ ਹੈ ਜੀ, ਇਹਨਾਂ ਨੂੰ ਲਹੂ ਨਹੀਂ ਮੂਤਦੀਆਂ, ਗਰਮੀ ਨਹੀਂ ਮੰਨਦੀਆਂ, ਦੁੱਧ ਓਨਾ ਹੀ ਦਿੰਦੀਆਂ HF ਜਿੰਨਾ ਹੀ।
ਅੱਛਾ, ਦੁੱਧ ਓਨਾ ਹੀ ਦੇਈਗੀ।
ਹਾਂਜੀ,
ਅੱਛਾ, ਜਿਹੜਾ ਦੇਸੀ ਨਸਲਾਂ ਥੋੜਾ ਜਿਹਾ ਇਸ ਪੱਖ ਤੋਂ ਡਰ ਰਹਿੰਦਾ ਵੀ ਥੋੜੀਆਂ ਗਰਮ ਨਾ ਹੋਣ, ਅਗਰੈਸਿਵ ਨਾ ਹੋਣ।
ਬਿਲਕੁਲ ਗਰਮ ਨਹੀਂ ਜੀ, ਭਲਾ ਜਿਹੜੇ ਵੀਰ ਨੇ ਕਿਸੇ ਨੇ ਲੈਣੀ ਹੈ ਆਪਣੇ ਸੂਈ ਤੋਂ ਦੋਹੀਂ ਪਾਸੇ ਬਹਿ ਕੇ ਚੋ ਕੇ ਲੈ ਜੀ, ਕੋਈ ਗੱਲ ਨਹੀਂ।
ਫੈਂਟ ਕਿੰਨੀ ਕੁ ਆ ਜਾਂਦੀ ਹੈ?
ਫੈਂਟ ਇਹਦੀ 4.5 ਦੀ ਹੈ ਜੀ।
4.5।
ਹਾਂਜੀ, 4.5 ਦੀ ਹੈ।
ਫਿਰ ਚੰਗੀ ਫੈਂਟ ਹੀ ਮੰਨਾਂਗੇ ਜੇ 30 ਕਿਲੋ ਤੋਂ ਬਾਹਰ ਦੁੱਧ ਦਿੰਦੀ ਹੈ ਤੇ ਇੰਨੀ ਫੈਂਟ ਆ ਜੇ ਤਾਂ।
ਹਾਂਜੀ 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 ਹਾਂਜੀ।
ਅੱਛਾ, ਅੱਗੇ ਸੀਮਨ ਕਿਹੜਾ ਲਾਤਾ ਬਾਈ?
ਇਹਦੇ ਸਾਹੀਵਾਲ ਦਾ ਸੀਮਨ ਲੱਗਾ ਜੀ, ਸਰਕਾਰੂ ਸੀਮਨ ਆ ਜੀ ਸਾਹੀਵਾਲ ਦਾ।
ਸਾਹੀਵਾਲ ਦਾ ਲਾਇਆ।
ਹਾਂਜੀ।
ਕੀ ਡਿਮਾਂਡ ਕਰਦੇ ਹੋ?
ਇਹਦਾ 1.5 ਲੱਖ ਰੁਪਈਆ ਮੁੱਲ ਕਰਦੇ ਆ ਜੀ।
ਕਦੋਂ ਸੂਗੀ ਇਹ? ਕਿੰਨੇ ਦਿਨ?
ਇਹ ਬਸ 5 ਤੋਂ 10 ਦਿਨ ਦੇ ਵਿੱਚ ਵਿੱਚ ਸੂਪੂਗੀ ਜੀ।
5 ਤੋਂ 10 ਦਿਨ ਹਜੇ ਲੈ ਸਕਦੀ, ਯਾਨੀ 5 ਦਿਨ ਤੋਂ ਬਾਅਦ ਚ ਵੱਧ ਲੈ ਜੂਗੀ।
ਹਾਂਜੀ, ਹਾਂ ਲੈ ਸਕਦੀ ਹੈ ਜੀ ਹਜੇ ਦਿਨ।
ਠੀਕ ਹੈ, ਤੋਰ ਗਏ ਬਾਈ ਨੂੰ।
ਹਾਂਜੀ,
ਦੱਸੋ ਗਾਂ ਦੇਖ ਲਓ ਤੁਸੀਂ ਵੀ ਡਿਮਾਂਡ ਇਹਦੀ ਬਾਈ ਨੇ ਰੱਖੀ ਆ 1.5 ਲੱਖ ਰੁਪਇਆ। ਸਾਹੀਵਾਲ ਸੌਰੀ ਗਿਰ ਤੇ HF ਨਸਲ ਦਾ ਸੁਮੇਲ ਹੈ। ਬੜਾ ਚੰਗਾ ਥਣ, ਹੱਥੀਂ ਚੁਆਈ ਵਾਲਾ। ਵੀਰ ਕਹਿੰਦਾ ਵੀ ਇਹ ਵੀ ਗਾਰੰਟੀ ਹੈ, ਬੇਸ਼ੱਕ ਦੋਨੇ ਪਾਸੇ ਬਹਿ ਕੇ ਚੋ ਲਿਓ, ਜਦੋਂ ਸੂ ਪੈਂਦੀ ਉਦੋਂ ਬਾਅਦ ਚ ਲੈ ਜਾਓ ਤੁਸੀਂ। ਹਾਈਟ ਲੈਂਥ ਫੁੱਲ ਆ ਦੋਸਤੋ ਤੇ ਇਹਦਾ ਹਵਾਨਾ ਤੁਸੀਂ ਦੇਖੋ, ਗਰਲੈਂਡੋ ਜਿਹੜੀਆਂ ਨਸਲ ਦੀਆਂ ਗਾਵਾਂ ਦੋਸਤੋ, ਹਵਾਨਾ ਉਹਨਾਂ ਵਰਗਾ ਹੈ। ਕੋਲੋਂ ਆ ਕੇ ਵੀ ਤੁਸੀਂ ਦੇਖ ਲੈਣਾ। ਬਸ ਇੱਕ ਗਾਂ ਬਾਈ ਹੋਰਾਂ ਕੋਲ ਘਰੇ ਦੁੱਧ ਵਾਸਤੇ ਰਹਿ ਜਾਣੀ ਹੈ ਤੇ ਇੱਕ ਇਹ ਅੱਜ ਇਹਨਾਂ ਨੇ ਵਿਕਾਊ ਕਰਤੀ।
ਮੈਂ ਆ ਕੇ ਵੀ ਜਦੋਂ ਬਾਈ ਨਾਲ ਗੱਲ ਕੀਤੀ ਵੀ ਗਿਰ ਕਾਹਤੋਂ ਭਰਾਤਾ ਸੀ HF ਦੇ, ਤਾਂ ਬਾਈ ਕਹਿੰਦਾ ਵੀ 50 ਡਿਗਰੀ ਟੈਂਪਰੇਚਰ ਜਿਹੜਾ 45 46 ਪੰਜਾਬ 'ਚ ਜਾਂਦਾ, ਉਦੋਂ ਵੀ ਕਹਿੰਦਾ ਦਰਖਤ ਦੀ ਛਾਵੇਂ ਬੰਨ੍ਹ ਦਿਓ, ਉੱਥੇ ਬੈਠੀ ਵੀ ਜਗਾਲਾ ਕਰੀ ਜਾਊਗੀ, ਮਤਲਬ ਇਹ ਨਹੀਂ ਵੀ ਇਹ ਹੌਂਕੂਗੀ ਜਾਂ ਗਰਮੀ ਮੰਨੂਗੀ। ਤੋਰ ਕੇ ਫੇਰ ਦਿਖਾਉਣੇ ਆ, ਹਜੇ ਪਿੱਛੋਂ ਹਵਾਨਾ ਇਹ ਮੰਨ ਲਓ ਵੀ ਅੱਧਾ ਹੀ ਹੈ, ਅਗਾੜੀ ਬੜੀ ਚੰਗੀ ਭਰ ਲਈ ਹੈ। ਦੇਸੀ ਨਸਲਾਂ ਪਹਿਲਾਂ ਹਵਾਨਾ ਅੱਗੋਂ ਹੀ ਭਰਦੀਆਂ।
ਆਜੋ।
ਅੱਗੇ ਇਹਦੇ ਸੀਮਨ ਜਿਹੜਾ ਬਾਈ ਨੇ ਲਾਤਾ ਉਹ ਸਾਹੀਵਾਲ ਦਾ ਲਾਤਾ। ਤੋ ਤਿੰਨ ਨਸਲਾਂ ਹੋ ਜਾਣਗੀਆਂ ਦੱਸੋ ਜਿਹਦੇ ਕੋਲ ਇਹ ਵੱਛੀ ਦੇ ਦੇ ਕਿਸੇ ਭਰਾ ਕੋਲ, ਤੇ ਸਾਹੀਵਾਲ ਵੀ ਇਹਦੇ ਚੋਂ ਤੁਹਾਨੂੰ ਮਿਲ ਜਾਣੀ ਹੈ, ਤੇ ਇਹਦੇ ਚ ਤੁਹਾਨੂੰ HF ਵੀ ਮਿਲਣੀ ਹੈ, ਤੇ ਗਿਰ ਤਾਂ ਇਹ ਆਪਣੇ ਆਪ ਚ ਦਿਸਦੀ ਹੈ। ਸੋ ਵੈਸੇ ਸੀਲ ਸ਼ਰੀਫ ਦੋਸਤੋ, ਥੋੜਾ ਉੱਪਰੇ ਬੰਦੇ ਤੋਂ ਪਸ਼ੂ ਘਬਰਾਉਂਦਾ ਹੈ, ਸਹੀ ਹੈ।
ਪੂਰੀ ਜੀ ਪੂਰੀ, ਜਿਵੇਂ ਮਰਜੀ।
ਬਾਕੀ ਅਜੇ ਦੰਦ ਵੀ ਮੇਰੇ ਖਿਆਲ ਚ ਕੰਨਾਂ ਵਾਲੇ ਸ਼ਾਇਦ ਨਹੀਂ ਚੱਕ ਰਹੀ ਹੈ, ਸਾਈਡਾਂ ਵਾਲੇ ਦੰਦ ਨਾ।
ਚੌਗੀ ਹੈ ਜੀ।
ਠੀਕ ਹੈ, ਸੋ ਲੈ ਜੀ ਬਈ ਅੰਦਰ ਨੂੰ ਫੇਰ।
ਘੋੜੀ ਬਣੀ ਹੁੰਦੀ ਅੱਜ ਤਾਂ।
ਸੋ ਖੁੱਲੀ ਦੋਸਤੋ ਇੱਥੇ ਛੱਡ ਦਿਓ, ਭਾਵੇਂ ਇੱਕ ਅੱਧਾ ਨਗ ਜੀ ਨੇ ਘਰੇ ਰੱਖਣਾ। ਦੁੱਧ ਚਵਾਈ ਚ ਬਾਈ ਕਹਿੰਦਾ ਵੀ ਫੁੱਲ ਸੀਲ ਸ਼ਰੀਫ ਹੈ, ਕੋਈ ਡਰ ਵਾਲੀ ਗੱਲ ਨਹੀਂ। ਹਵਾਨਾ ਇਹਦਾ ਅਗਾੜੀ ਦੇਖ ਸਕਦੇ ਹੋ ਤੁਸੀਂ, ਕਾਫੀ ਚੰਗੀ ਇੱਥੋਂ ਨਜ਼ਰ ਆਉਂਦੀ ਹੈ।
ਬਸ ਬੇਟੇ।
ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਇਹ ਵੈੜ ਜਿਹੜੀ ਦੋਸਤੋ ਬਾਈ ਨੇ ਵਿਕਾਊ ਕੀਤੀ ਹੈ, ਤੇ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।